ਦੀਆਂ ਨੂੰ ਚੈਨਲ ਕੀ ਬੜੀ 24 ਡਿਫਿਕਲਟ ਹੋਏਗਾ ਕਿਉਂਕਿ ਫਿਲਹਾਲ ਅਜੇ ਵੀ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ ਪ੍ਰੀਲੀਮਿਨਰੀ ਸਟੇਜ ਤੇ ਹੈ ਲੇਕਿਨ ਇਹ 3-3.5 ਦਿਨ ਵਿੱਚ ਇੰਨਾ ਕੁ ਪਤਾ ਲੱਗਿਆ ਕਿ 3 ਮਹੀਨੇ ਤੋਂ ਇਹ ਜਨਵਰੀ ਐਂਡ ਤੋਂ ਇਹ ਬੰਦੇ ਐਕਟਿਵ ਹੋਏ ਸੀਗੇ ਕਿੰਨੇ ਕੇ ਬ੍ਰੇਨਕੋਚ ਸੀਗੇ ਵੈਦਰ ਦੇਰ ਪਾਰਟ ਆਫ ਦਿਸ ਲਾਰਜ ਔਰਗੇਨਾਈਜ਼ਡ ਔਰਗੇਨਾਈਜ਼ਡ ਕ੍ਰਾਈਮ ਨੈਟਵਰਕ ਬਟ ਇਟ ਇਜ਼ ਡਿਫਿਕਲਟ ਟੂ ਸੇ ਐਟ ਦਿਸ ਪੁਆਇੰਟ ਆਫ ਟਾਈਮ ਜਿਵੇਂ ਤੁਹਾਨੂੰ ਕਿ ਪੰਨੂ ਦੇ ਡਾਇਰੈਕਟ ਕੰਟ੍ਰੈਕਟ ਚ ਨਹੀਂ ਸੀਗੇ ਬੰਦੇ ਇਹ ਕੁਝ ਮੀਡਲਮੈਨ ਸੀਗੇ ਉਹਨਾਂ ਦੇ ਕੰਟ੍ਰੈਕਟ ਦੇ ਵਿੱਚ ਸੀਗੇ ਦੇਖੋ ਦੋਨੋਂ ਚੀਜ਼ਾਂ ਹੈਗੀਆਂ ਭਾਵਨਾਤਮਕ ਵੀ ਇਸ਼ੂ ਹੈਗਾ ਔਰ ਦੂਸਰਾ ਪੈਸੇ ਦਾ ਜਿਹੜਾ ਹੈਗਾ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਆਈ ਊਡ ਸੇ ਕਿ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਸਭ ਨੂੰ ਜਿਹੜਾ ਹੈਗਾ ਡੋਮੀਨੇਟ ਕਰਦੀ ਹੈ ਇਹ ਇਹ ਅਜੇ ਇਹਨਾਂ ਦੇ ਫਾਈਨੈਂਸ਼ੀਅਲ ਰਿਪੋਰਟਸ ਤੋਂ ਪਤਾ ਲੱਗਿਆ ਨਹੀਂ ਪ੍ਰੋਫਾਈਲ ਜਿਹੜਾ ਸੁਖਬੀਰ ਹੈ ਉਹ 32 ਸਾਲ ਦਾ ਹੈਗਾ ਕਰਿਆਨੇ ਦੀ ਦੁਕਾਨ ਹੈਗੀ ਇਹਦੀ ਔਰ ਇਹ ਉੱਥੇ ਲੋਕਲ ਨੂਰਪੁਰ ਚੱਠੇ ਪਿੰਡ ਦੇ ਵਿੱਚ ਰਹਿੰਦਾ ਹੈ ਹੈ ਔਰ ਜਿਹੜਾ ਇਹਦੇ ਨਾਮ ਦਾ ਹੈਗਾ ਅਫਤਾਰ ਉਹ ਟੈਲੀਕਮਿਊਨੀਕੇਸ਼ਨ ਦਾ ਕੋਈ ਡੇਲੀ ਵੇਚਣ ਦਾ ਕੰਮ ਕਰਦਾ ਹੈ ਇਹਨਾਂ ਕੋਲੋਂ ਇਹਨਾਂ ਕੋਲੋਂ 4 4 ਮੋਬਾਈਲ ਫੋਨ ਮਿਲੇ ਜਿਸ ਦੇ थ्रू ਇਹਨਾਂ ਨੇ ਜਿਵੇਂ ਡਾਇਰੈਕਸ਼ਨਸ ਆਈਆਂ ਜਾਂ ਮੋਬਾਈਲ ਤੋਂ ਵੀਡੀਓ ਅਪਲੋਡ ਕੀਤਾ ਪਲੱਸ ਜਿਹੜਾ ਮੋਟਰਸਾਈਕਲ ਯੂਜ਼ ਹੋਇਆ ਵਾਰਦਾਤ 'ਚ ਜਿਸ ਦੇ ਉੱਤੇ ਕਵਰੇਜ ਸੀਗੀ ਸਾਰੀ ਵਾਰਦਾਤ 'ਚ ਉਹ ਅਸੀਂ ਰਿਕਵਰ ਕੀਤਾ ਇਹਨਾਂ ਦੀ ਕ੍ਰਿਮਿਨਲ ਬੈਕਗ੍ਰਾਉਂਡ ਹੈ ਜਿਹੜੇ ਜਿਵੇਂ ਮੋਰਾਵਲੀ ਦਾ ਪਰਚਾ ਦਰਜ ਹੈ ਜਾਂ ਹੋਰ ਜਿਹੜੇ ਪਰਚੇ ਦਰਜ ਹੈ ਇਹੀ ਫਿਲਹਾਲ ਸਾਹਮਣੇ ਆਇਆ ਹੈ ਸਰ ਕਿੰਨੇ ਪੈਸੇ ਹਨ ਉਹ ਫਾਈਨੈਂਸ਼ੀਅਲ ट्रांजੈਕਸ਼ਨ ਜਿਹੜੀ ਹੈਗੀ ਉਹ ਅਸੀਂ ਅਜੇ ਇਨਵੈਸਟੀਗੇਟ ਕਰ ਰਹੇ ਹਾਂ ਸਰ ਇਹਨਾਂ ਦੇ ਸਬੂਤ ਸਿਰਫ ਇੱਥੇ ਲਿਖੀ ਕਰਕੇ ਅਗਲੀ ਮਾਰਚ ਜਿਹੜੀ ਸ਼ੁਰੂ ਹੋਗਾ ਕਿੱਥੇ ਇਹ ਆਪਾਂ ਉਹਦੀ ਡਿਟੇਲ ਦੇਹੀ ਲੋਕ ਸਿੱਕੇ ਦੇਖੋ ਪਰਟੀਕਲ ਚੇਨ ਜਿਹੜੀ ਬਣੀ ਹੈ ਕਿੰਨੇ ਲੁਕਾ ਨਹੀਂ ਹੈ ਦੇਖੋ ਇਹ ਦੋ ਬੰਦੇ ਫਿਗਰ ਹੋਏ ਜਿਨ੍ਹਾਂ ਨੇ ਵਾਰਦਾਤਾਂ ਸਾਡੇ ਏਰੀਆ ਚ ਕੀਤੀ ਹੈ ਜਿਹੜੀ ਹਿਮਾਚਲ ਬਲੀ ਤੁਸੀਂ ਵਾਰਦਾਤ ਕਹਿ ਰਹੇ ਹੋ ਉਹ ਜਦ ਤੱਕ ਇਹਨਾਂ ਤੋਂ ਫਰਦਰ ਡਿਟੇਲਡ ਕੁਝ ਤਾਂ ਨਹੀਂ ਕਰਦੇ ਉਦੋਂ ਤੱਕ ਨਹੀਂ ਕਲੀਅਰ ਹੋਗਾ ਦੇਖੋ ਗੁਰਪ੍ਰਤਮ ਸਿੰਘ ਪਰਮੂ ਜਿਹੜਾ ਹੈਗਾ ਡਿਕਲੇਰਡ ਟੈਰਰਿਸਟ ਹੈ ਬਾਏ ਗਵਰਨਮੈਂਟ ਆਫ ਇੰਡੀਆ ਇਸ ਤਰ੍ਹਾਂ ਦੇ ਬੰਦਿਆਂ ਨੂੰ ਪਲੇਨ ਪਾਸਟ ਜਦੋਂ ਕਰਦਾ ਹੈ ਔਰ ਫਾਈਨੈਂਸ਼ੀਅਲ ਵਾਟਸਐਪ ਉਹਨਾਂ ਦੀ ਹੈਲਪ ਕਰਦਾ ਹੈ ਫੰਡਿੰਗ ਕਰਦਾ ਹੈ ਤਾਂ ਇਟ ਇਜ਼ ਵੈਰੀ ਡੈਰੋਗੇਟਰੀ ਫਾਰ ਫਾਰ ਦ ਕੰਟਰੀ ਆਲਸੋ ਪੋਲਿਟਿਕਲ ਸਟੇਟਮੈਂਟ ਆਉਟ ਆਉਂਦੀ ਹੈ ਕਿ ਇੰਟੈਲੀਜੈਂਸ ਫੀਡਰ ਯਾਨੀ ਕਿ ਹਰ ਵਾਰ ਇਸ ਤਰ੍ਹਾਂ ਦਾ ਫਲੋ ਕਰ ਉਹ ਦਿਖਾ ਦਿੰਦਾ ਹੈ ਕਿ ਟੈਰ ਪਹਿਲੇ ਇਸ ਵਾਰ ਵੀ ਸਪੈਸ਼ਲੀ ਉਹਨਾਂ ਨੇ ਤਾਂ ਉਹ ਸੀ ਕਿ 14 ਅਪ੍ਰੈਲ ਨੂੰ ਦੇਖੋ 14 14 14 ਅਪ੍ਰੈਲ ਨੂੰ ਹੈਡਕੁਆਟਰਸ ਤੋਂ ਐਡਵਾਈਸ ਲਈ ਵਿਚਾਰੀ ਭੇਜਿਆ ਹੋਰ ਡਿਟੇਲਡ ਇਨਸਟਰਕਸ਼ਨ ਹੈਗੇ ਅਸੀਂ ਪੂਰੀ ਸਿਕਿਉਰਿਟੀ ਪ੍ਰਬੰਧ ਕਰਾਂਗੇ ਇਸ ਤਰ੍ਹਾਂ ਦੀ ਵਾਰਦਾਤ ਨਹੀਂ ਹੋ ਜਮਾਨੇ ਇੱਕ ਦੁਖੀਕਾ ਦੁੱਖਾ ਜਿਹੜੀ ਇਸ ਤਰ੍ਹਾਂ ਦੀ ਵਾਰਦਾਤਾਂ ਹੁੰਦੀਆਂ ਉਹਦੇ ਵਿੱਚ ਅਸੀਂ ਸਾਡੀ ਟੀਮ ਦੇ ਜਿਹੜਾ ਹੈਗਾ ਆਈ ਥਿੰਕ 4 ਡੇਜ਼ ਦੇ ਵਿੱਚ ਹੀ ਤੁਸੀਂ ਇਹਨਾਂ ਨੇ ਵਧੀਆ ਕੰਮ ਕਰਤੀ ਇਹਨਾਂ ਨੂੰ ਅਰੈਸਟ ਕਰ ਦਿੱਤਾ ਸੈਂਟਰਲ ਜੀਐਨਆ ਟਾਈਪ ਹੈ ਜਦ ਸੈਂਟਰਲ ਏਜੰਸੀਆਂ ਦਾ ਮਿਸ਼ਨਟ ਆਈਐਫ ਹੁੰਦਾ ਜੀ ਇਹਦਾ ਕੋਆਰਡੀਨੇਟਡ ਅਪਰੋਚ ਹੈ ਪਰ ਅਸੀਂ ਕੰਮ ਕਰਦੇ ਹਾਂ ਦੇਖੋ ਇਹ ਸਾਰਾ ਦੇਖੋ ਇਹ ਹੈਡਕ quarters ਲੈਵਲ ਤੇ ਸੀਨੀਅਰ ਅਫਸਰਸ ਦੇ ਲੈਵਲ ਤੇ ਹੁੰਦਾ ਹੈ ਜਿਹੜੀ ਕੋਆਰਡੀਨੇਸ਼ਨ ਮੀਟਿੰਗਸ ਹੋਣ ਚੇਂਜ ਆਫ ਇਨਫੋਰਮੇਸ਼ਨ ਮੀਡਲ men ਹੋਣਾ ਅਸੀਂ ਅਸੀਂ ਬੜੀ ਪ੍ਰੀਲੀਮਿਨਰੀ ਸਟੇਜ ਤੇ ਇਨਵੈਸਟੀਗੇਸ਼ਨ ਹੈ ਕੁਝ ਨਾਮ ਫਿਗਰ ਹੋਏ ਹਨ ਲੇਕਿਨ ਜਦ ਤੱਕ ਸਾਡੇ ਕੋਲ ਪੱਕੇ ਸਬੂਤ ਨਹੀਂ ਹੈ ਉਹ ਨਾਮ ਅਜੇ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੇ ਜਾ ਸਕਦੇ ਦੋ ਬੰਦੇ ਜਿਹੜੇ ਸੀਗੇ ਉਹ ਫੋਰਨ ਸੋਇਲ ਤੇ ਕੰਮ ਕਰ ਰਹੇ ਆ ਉਥੋਂ ਹੀ ਆਪਰੇਟ ਕਰਦੇ ਆ ਇਸੇ ਕਰਕੇ ਇਹਨਾਂ ਦਾ ਹੌਸਲਾ ਵੱਧਦਾ ਹੈ ਨਾ ਫੋਰਨ ਸੋਇਲ ਤੋਂ ਆਪਰੇਟ ਕਰਦੇ ਐਵੇਂ ਲੱਗਦਾ ਕਿ ਫੜੇ ਨਹੀਂ ਜਾਵਾਂਗੇ ਇਥੋਂ ਦੇ ਲੋਕਲ ਬੰਦੇ ਫੜੇ ਜਾਂਦੇ ਜਿਹੜੇ ਮੇਨ ਇਹਨਾਂ ਦੇ ਹੈਂਡਲਰਸ ਹੁੰਦੇ ਆ ਕੋ ਫੋਰਨ ਜਿੰਦ ਤੱਕ ਮਤਲਬ ਇਟਸ ਇਟਸ ਅ ਵੈਰੀ ਕੰਪਲੈਕਸ ਪ੍ਰੋਸੈਸ ਐਕਸਟਰਡੀਸ਼ਨ ਹੈ ਜਾਂ ਹੋਰ ਹੈ ਤਾਂ ਉਹਦੇ ਥੋੜਾ ਟਾਈਮ ਲੱਗਦਾ ਲੇਕਿਨ ਉਹਦੇ ਵਿੱਚ ਵੀ ਜਿਹੜਾ ਕਿ ਫੜ ਕੇ ਕਰਦੇ ਆ ਬੜੀ ਅਡੇ ਮੁੱਢਲੀ ਸੇਜ ਤਫ਼ਸੀਲ ਤੁਹਾਡੇ ਇਮੀਡੀਏਟਲੀ ਅੱਜ ਸਵੇਰੇ ਬੰਦੇ ਫੜੇ ਆਰਲੀ ਮਾਰਨਿੰਗ ਅਸੀਂ ਨਾਲ ਦੀ ਨਾਲ ਤੁਹਾਡੇ ਕੋਲ ਆ ਗਏ ਸਭ ਆ ਗਏ ਅਨਮੈਰੀਡਡ ਹੈ ਸੀ ਕਰ ਲਈ ਅਨਮੈਰੀਡਡ ਹਾਂਜੀ ਹਾਂਜੀ ਮੈਂ ਕਰ ਲਵਾਂ ਸੈਨਿਕ ਵੀ ਕੋ ਬੈਕ ਹੈ ਜਿਹੜੇ 31 ਮਾਰਚ 2025 ਨੂੰ ਪਿੰਡ ਕੰਗਲ थाना ਫਿਲੌਰ ਦੇ ਵਿੱਚ ਅ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਡਾਕਟਰ ਅੰਬੇਦਕਰ ਸਾਹਿਬ ਦੇ ਸਟੈਚੂ ਨੂੰ ਜਿਹੜਾ ਹੈਗਾ ਉਹਦੇ ਵਿੱਚ ਉੱਤੇ ਤੇ ਗ੍ਰਾਫਿਟੀ ਔਰ ਆਬਜੈਕਟੇਬਲ ਕੰਟੈਂਟ ਲਿਖਿਆ ਉਹਦੇ ਵਿੱਚ ਅਸੀਂ ਇਮੀਡੀਏਟਲੀ 299 113 ਬੀਐਨਐਸ ਚ ਅਰਜ਼ੀ ਦਰਜ ਕੀਤਾ ਔਰ ਅੱਜ अर्ਲੀ ਮਾਰਨਿੰਗ ਬੇਸਡ ਔਨ ਹਿਊਮਨ ਐਂਡ ਟੈਕਨੀਕਲ ਇੰਟੈਲੀਜੈਂਸ ਅਸੀਂ ਦੋ ਬੰਦੇ ਅਰੈਸਟ ਕੀਤੇ ਆ ਉਹਦੇ ਵਿੱਚੋਂ ਜਿਹੜਾ ਮੇਨ ਕਲਪਰੇਟ ਹੈਗਾ ਇੱਕ ਦਾ ਨਾਮ ਹੈਗਾ ਸੁਖਬੀਰ ਸਿੰਘ ਤੇ ਨੂਰਪੁਰ ਚੱਠੇ ਦਾ ਰਣਬਲ ਹੈ ਪੀਐਸ ਨਗੋਦਰ ਦੂਸਰਾ ਇਹਦਾ ਜਿਹੜਾ ਸਾਥੀ ਹੈਗਾ ਅਵਤਾਰ ਸਿੰਘ ਉਹ ਵੀ ਨੂਰਪੁਰ ਚੱਠੇ ਦਾ ਹੈਗਾ ਅਸੀਂ ਅੱਜ ਇਹਨਾਂ ਦੋਨਾਂ ਨੂੰ ਅਰੈਸਟ ਕੀਤਾ ਹੈਗਾ ਔਰ ਇਹਨਾਂ ਤੋਂ ਇੱਕ ਮੋਟਰਸਾਈਕਲ ਔਰ ਚਾਰ ਮੋਬਾਈਲ ਫੋਨ ਰਿਕਵਰ ਕੀਤੇ ਹਨ ਇਸ ਦੇ ਨਾਲ ਹੀ ਪ੍ਰੀਲੀਮినਰੀ ਇਨਵੈਸਟੀਗੇਸ਼ਨ ਤੋਂ ਪਤਾ ਲੱਗੇ ਇਹਨਾਂ ਨੇ ਕੁਝ ਹੋਰ ਵਾਰਦਾਤਾਂ ਨੂੰ ਵੀ ਅੰਜਾਮ ਦਿੱਤਾ ਹੈਗਾ ਪਿਛਲੇ 2-3 ਮਹੀਨਿਆਂ ਤੋਂ ਇਹ ਜਿਹੜੇ ਸੀਗੇ ਐਕਟਿਵ ਸੀਗੇ ਸਾਡੇ ਏਰੀਆ 'ਚ ਉਹਦੇ ਵਿੱਚ ਇਹਨਾਂ ਨੇ ਫਰਵਰੀ 2025 'ਚ ਨਕੋਦਰ ਇੱਕ ਸਕੂਲ ਦੇ ਉੱਤੇ ਗ੍ਰਾਫਿਟੀ ਔਰ ਖਾਲਿਸਤਾਨ ਵਗੈਰਾ ਦੇ ਸਲੋਗਨ ਲਿਖੇ ਇਸ ਤੋਂ ਇਲਾਵਾ 26 ਮਾਰਚ 2025 ਨੂੰ ਇਹਨਾਂ ਨੇ ਮੋਹਰਾਂਵਾਲੀ ਵਿਚੋਂ ਨਾ ਹੁਸ਼ਾਰਪੁਰ 'ਚ ਇਸ ਤਰ੍ਹਾਂ ਦੀ ਗਤੀਵਿਧੀ ਨੂੰ ਅੰਜਾਮ ਦਿੱਤਾ ਔਰ ਮਾਰਚ 2025 ਬੂਟਾ ਮੰਡੀ ਜਲੰਧਰ ਇਹਨਾਂ ਨੇ ਡਾਕਟਰ ਅੰਮ੍ਰਿਤਪਾਲ ਜੀ ਦੇ ਬੁੱਧੂ ਨਕਸਾਨ ਪੰਚਾਇਤੀ ਕੋਸ਼ਿਸ਼ ਕੀਤੀ ਲੇਕਿਨ ਪੁਲਿਸ ਦੀ ਮੁਸਤੈਦੀ ਕਾਰਨ ਇਹ ਨਹੀਂ ਹੋ ਸਕੀ ਵਾਰਦਾ ਔਰ ਇਹਨਾਂ ਦੀ ਫਰਦਰ ਅਸੀਂ ਜਿਹੜਾ ਹੈਗਾ ਰਿਮਾਂਡ ਲੈ ਕੇ ਅੱਜ ਕੁਝ ਤਾਜ ਕਰਾਂਗੇ ਦੋ ਬੰਦੇ ਸਾਨੂੰ ਹੋਰ ਫਿਗਰ ਹੋਏ ਆ ਜਿਹੜੇ ਫੋਰਨ ਸੋਇਲ ਤੋਂ ਆਪਰੇਟ ਕਰ ਰਹੇ ਆ ਔਰ ਇਹਨਾਂ ਨੂੰ ਫੰਡਿੰਗ ਉਹ ਜਿਹੜੇ ਕਰਦੇ ਸੀ ਆ ਇਸ ਦੇ ਨਾਲ ਹੀ ਇਹਦੇ ਵਿੱਚ ਸਟ੍ਰਿੰਜੈਂਟ ਯੂਆਪਾ ਦੇ ਸੈਕਸ਼ਨਸ ਲਗਾਏ ਔਰ ਇਹਦੇ ਵਿੱਚ ਜਲਦੀ ਇਹਦੀ ਤਫਤੀਸ਼ ਕੰਪਲੀਟ ਕਰਕੇ ਇਹਨੂੰ ਲੋਜੀਕਲ ਅੰਦ ਤੱਕ ਲੱਗੇ ਜਾਵੇ ਪਤਾ ਲੱਗਦਾ ਕਿ ਕਿੰਨੇ ਉਸ ਸੀਸੀਟੀਵੀ ਸਾਹਮਣੇ ਆਏ ਉਹ ਕਿੰਨੇ ਕਿੰਨੇ ਟਾਈਮ ਦੇ ਵਿੱਚ ਇਹਨਾਂ ਨੇ ਇਸ ਵਾਰ ਦਾ ਕੰਮ ਅੰਜਾਮ ਦਿੱਤਾ ਦੇਖੋ ਜਿਹੜੀ ਜਿਹੜੀ ਇਹ ਅਸੀਂ ਇਨਵੈਸਟੀਗੇਸ਼ਨ ਕੀਤੀ ਔਰ ਇਹਨਾਂ ਤੱਕ ਕੌਣ ਸੀ ਹੈ 50 ਕਿਲੋਮੀਟਰ ਸੀਸੀਟੀਵੀ ਟ੍ਰੇਲ ਜਿਹੜੀ ਫਾਲੋ ਕਰਕੇ ਇਹਨਾਂ ਨੂੰ ਫੜਿਆ ਗਿਆ ਬੇਸਡ ਔਨ ਟੈਕਨੀਕਲ ਐਂਡ ਇਨਫੋਰਮੈਂਟ ਇੰਟੈਲੀਜੈਂਸ ਔਰ ਜਿਹੜੀ ਸਾਡੀ ਮੁੱਢਲੀ ਤਫਤੀਸ਼ ਹੈ ਉਹਦੇ ਵਿੱਚ ਇਹ ਪਤਾ ਲੱਗੇ ਕਿ 3 3.5 ਮਹੀਨੇ ਤੋਂ ਇਹ ਐਕਟਿਵ ਸੀਗੇ ਔਰ ਇਹਨਾਂ ਨੇ ਕਈ ਵਾਰਦਾਤਾਂ ਨੂੰ ਹੋਰ ਵੀ ਇਨਜਾਮ ਦੇਣਾ ਸੀ ਸਰ ਇਹਨਾਂ ਦਾ ਸਾਫਟਾ ਕਿਤਾਬ ਬਣਾਉਂਦੇ ਕਿਤਾਬ ਉਹ ਦੇਖੋ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਹਜੇ ਬੜੇ ਮੂਡਲੀ ਸਟੇਜ ਤੇ ਹੈਗੇ ਸਾਰੇ ਜਿਹੜੇ ਕੁਐਸਚਨਸ ਹੈ ਅੱਜ ਅਸੀਂ ਗੱਲ ਕਰਦੇ ਕਿਉਂਕਿ ਇਸ ਜੂਆਪਾ ਲੱਗਿਆ ਹੋਇਆ ਸਾਨੂੰ ਰਿਮਾਂਡ ਕਾਫੀ ਮਿਲਣਾ ਹੈਗਾ ਉਹਦੇ ਵਿੱਚ ਕੁਐਸਚਨਸ ਕਲੀਅਰ ਹੋਣਗੇ ਸਰ ਇਹ ਕਿਉਂਕਿ ਕਿਹੜੇ ਵਾਲੇ ਜਿਹੜਾ ਇੱਕੀ ਵਾਰਦਾਤ ਕਰਦੀ ਬਹੁਤ ਹੈ ਰਾਤ ਕਰਕੇ ਚੱਲ ਜਾਂਦੇ ਸੀਗੇ ਤੇ ਉਸ ਤੋਂ ਜਿਹੜਾ ਕ੍ਰਿਟੀਕਲ ਜਿਸ ਤੇ ਬੇਸ ਕੀਤਾ ਹੈ ਸੇਮ ਪੁਆਇੰਟ ਪਰ ਹੈ ਜੀ ਸੇਮ ਵਾਰ ਦਾ ਸੇਮ ਵੀਕਲੀ ਯੂਜ਼ ਕਰ ਰਹੇ ਸੀਗੇ ਮੋਬਾਈਲ ਫੋਨ ਵੀ ਸੇਮ ਯੂਜ਼ ਕਰ ਰਹੇ ਸੀ ਔਰ अर्ਲੀ ਮਾਰਨਿੰਗ ਜਦੋਂ ਇਹਨਾਂ ਨੂੰ ਹੁੰਦਾ ਕਿ ਕੋਈ ਨਹੀਂ ਹੈਗਾ ਉੱਥੇ ਸੁੰਸਾਨ ਹੈ ਤਾਂ ਉਦੋਂ ਹੀ ਵਾਰਦਾਤ ਨੂੰ ਅੰਜਾਮ ਦੇ ਦੇਣਾ ਕੋਈ ਨਾ ਕੋਈ ਬਾਈਟ ਮਿਲੇ ਨਹੀਂ ਫਿਰਨੇ ਵੀ ਇਹਨਾਂ ਦੇ ਹਿੱਟਰ ਬਾਹਰ ਬੈਠੇ ਨੇ ਕਿਉਂਕਿ ਇਸੇ ਪਰਟੀਕੂਲਰ ਐਪ ਤੇ ਜਿਹੜੀ ਸੀ WhatsApp ਤੇ Instagram ਤੇ ਦੇਖੋ ਮੋਬਾਈਲ ਮੋਬਾਈਲ ਫੋਰੈਂਸਿਕਸ ਔਰ ਐਨਾਲਿਸਿਸ ਕਰਕੇ ਉਸ ਕਨਕਲੂਜਨ ਤੇ ਪਹੁੰਚਾਂਗੇ ਦੇਖੋ ਕਈ ਕਈ ਤਰ੍ਹਾਂ ਦੀ ਐਪਸ ਹੈਗੀਆਂ ਜਿਹੜੀਆਂ ਮਤਲਬ ਥੋੜਾ ਮੁਸ਼ਕਿਲ ਹੈ ਉਹਦਾ ਡਾਟਾ ਲਾ ਐਨਫੋਰਸਮੈਂਟ ਏਜੰਸੀਜ਼ ਨੂੰ ਮਿਲਦਾ ਹੈ

ਦੇਖੋ ਦੇ ਹੈਵ ਐਸਕੇਲੇਟਡ ਇਟ ਟੂ ਪੰਤੂਰਡ ਐਂਡ ਦਿਸ ਥਿੰਗ ਇਨੀਸ਼ੀਅਲੀ ਦੇ ਮਾਈਟ ਹੈਵ ਬਿਗਨ ਵਿਦ ਨਾਰਾ ਲਿਖਣਾ ਕਾਲਿਸਤਾਨ ਜਿੰਦਾਬਾਦ ਐਂਡ ਆਲ ਉਸ ਤੋਂ ਬਾਅਦ ਐਸਕੇਲੇਟ ਕਰ ਰਹੇ ਸੀ ਕਿਉਂਕਿ ਜਦੋਂ ਕ੍ਰਾਈਮਨਲ ਕਈ ਵਾਰ ਨਹੀਂ ਫੜਾਇਆ ਜਾਂਦਾ ਤਾਂ ਉਹ ਗ੍ਰੈਜੂਏਟ ਕਰਕੇ ਇਹਨੂੰ ਵੱਡਾ ਕ੍ਰਾਈਮ ਕਲਰ ਦੀ ਕੋਸ਼ਿਸ਼ ਕਰਦਾ ਲੱਗਦਾ ਹੈ ਕਿ ਸਾਰੇ ਐਂਟਰਪ੍ਰੀਜ਼ਰਸ ਨਾਲ ਹੀ ਜੁੜਿਆ ਹੋਏ ਨੇ ਚਾਰ ਪੰਜ ਜਿਹੜੇ ਸਪੈਸ਼ਲ ਨੇ ਬਿਲਕੁਲ ਇਹ ਤਾਂ ਪੰਨੂ ਨੇ ਆਪਣੀ ਵੀਡੀਓ ਪਾਈ ਹੈਗੀ ਐ ਦਿਸ ਦਿਸ ਇਜ਼ ਡਾਇਰੈਕਟਲੀ ਲਿੰਕਡ ਵਿਦ ਪੰਨੂ ਜਿਨੇ ਉਹਦੇ ਵਿੱਚ ਉਹਨੇ ਥ੍ਰੈਟ ਵੀ ਕੀਤਾ ਹੈਗਾ 14 ਅਪ੍ਰੈਲ ਤੱਕ ਤੁਸੀਂ ਕੀ ਚੇਨਲ ਕਰਨੀ ਸੀਗੀ ਲੇਕਿਨ ਇਹਨਾਂ ਨੂੰ ਫੜ ਲਿਆ ਤਾਂ ਹੁਣ ਤਾਂ ਮਤਲਬ ਜੇ ਹੁਣ ਜੇਲ੍ਹ ਦੀ ਆਵਾ ਖਾਂਗੀ ਮਿਸ ਗਾਈਡਡ ਵੀ ਹੈਗੇ ਔਰ ਮੇਨ ਮੋਟਿਵ ਇਹਨਾਂ ਦਾ ਪੈਸੇ ਸਿਰਫ ਹੋਰ ਜਾਣੀ ਹੈ ਉਹਨਾਂ ਦੇ ਨਾਲ ਹੋਰ ਕੀ ਹੈ ਐਸਾ ਕੁਝ ਇਹ ਦੋ ਜਣੇ ਨੇ ਉਹਨਾਂ ਦੀ ਫਾਈਨੈਂਸ਼ੀਅਲ ਤੇ ਬਾਕੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਉਹ ਉਹਨਾਂ ਦਾ ਫਰਦਰ ਜਿਹੜੀ ਪੁੱਛਤਾਛ ਕਰਾਂਗੇ ਜੀ ਜੇ ਇਹਨਾਂ ਨੇ ਕਿਤੇ ਹਾਈਡ ਕੀਤੀ ਹੈ ਤਾਂ ਉਹ ਜ਼ਰੂਰ ਅਸੀਂ ਇਹ ਫਿਰ ਰੱਖੇ ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣੇ ਸਾਡਾ ਚੈਨਲ ਕੀਪ ਮੀਡੀਆ ਨੂੰ ਸਬਸਕ੍ਰਾਈਬ ਲਾਈਕ ਸ਼ੇਅਰ